ਤਹਿਸੀਲਦਾਰ ਸਾਹਿਬ, ਅੱਜ ਇੱਥੇ ਕਿਸਾਨਾਂ ਨੇ ਵਿਰੋਧ ਕੀਤਾ ਹੈ ਕੋਈ ਕਬਜ਼ੇ ਨੂੰ ਲੈ ਕੇ National ਹਾਈਵੇ ਦੇ, ਕੀ ਮਾਮਲਾ ਕੀ ਹੈ ਸਰ?
ਮਾਮਲਾ ਇਸ ਤਰ੍ਹਾਂ ਸੀਗਾ, ਇਹ ਕਹਿੰਦੇ ਵੀ ਸਾਡੇ ਕਈਆਂ ਜ਼ਿਮੀਂਦਾਰਾਂ ਦੇ ਪੈਸੇ ਖਾਤਿਆਂ 'ਚ ਨਹੀਂ ਪਏ। ਉਹ ਜਿਹੜੇ ਪੈਸੇ ਇਹਨਾਂ ਦੇ ਖਾਤਿਆਂ 'ਚ ਪਾਤੇ ਹੈਗੇ ਆ ਤੇ ਇਹ ਕਹਿੰਦੇ ਸੈਟਲਮੈਂਟ ਸਾਡੀ।
ਇਹ ਕਿੰਨੇ ਕਿਸਾਨਾਂ ਦੀ ਜਗ੍ਹਾ ਦਾ ਰੌਲਾ ਸੀਗਾ ਜੀ?
ਇਹ 6-7 ਬੰਦੇ ਸੀ ਬਸ।
ਕਿੰਨੀ ਜਗ੍ਹਾ ਸੀ ਟੋਟਲ?
ਇਹ ਤਕਰੀਬਨ 5 ਏਕੜ ਜਗ੍ਹਾ ਸੀ।
ਇਹ ਕਿਹੜਾ?
ਇਹ ਜਿਹੜੇ ਕਿਸਾਨ ਮੇਰੇ ਵੀਰ ਹੈਗੇ, ਬਹੁਤ ਸਮਝਦਾਰ ਹੈਗੇ ਆ। ਇਹਨਾਂ ਨੇ ਰਿਕੁਐਸਟ ਕੀਤੀ ਵੀ ਸਾਡੇ ਕਈ ਭਰਾਵਾਂ ਦੇ ਪੈਸੇ ਖਾਤਿਆਂ 'ਚ ਨਹੀਂ ਪਏ। ਉਹ ਅਸੀਂ ਇਹਨਾਂ ਦਾ ਜਾਣੀ ਕਿ ਸਰਟੀਫਿਕੇਸ਼ਨ ਕਰਾਤੀ ਆ, ਤਸੱਲੀ ਕਰਾਤੀ ਆ ਵੀ ਤੁਹਾਡੇ ਖਾਤਿਆਂ 'ਚ ਪੈਸੇ ਅੱਜ ਹੀ ਪੈ ਜਾਂਦੇ ਆ, ਤੇ ਇਹਨਾਂ ਦੀ ਤਸੱਲੀ ਹੋ ਗਈ ਆ। ਇਹ ਕਹਿੰਦੇ ਕਬਜ਼ਾ ਲੈ ਲਓ।
ਕਿੰਨੀ ਜ਼ਮੀਨ ਹੈ ਜੀ ਟੋਟਲ?
ਇਹ ਤਕਰੀਬਨ 5 ਏਕੜ ਹੈਗੀ ਆ।
ਕਿਹੜਾ ਹਾਈਵੇ ਨਿਕਲ ਰਿਹਾ ਜੀ?
ਇਹ NH 754 highway ਹੈਗਾ ਜੋ ਜੰਮੂ ਕਟੜਾ ਜਾ ਰਿਹਾ।
ਤੇ ਟੋਟਲ ਕਿੰਨੇ ਕਿਸਾਨ ਹੈਗੇ ਸੀ ਜਿਹੜੇ ਜੀ ਇਹਨਾਂ ਦੇ?
ਤਕਰੀਬਨ 7-8 ਕਿਸਾਨ ਹੈਗੇ।
ਸਹਿਮਤੀ ਹੋ ਗਈ ਹੈ ਜੀ ਹੁਣ?
ਸਹਿਮਤੀ ਹੋ ਗਈ।
ਤੇ ਸਰ, ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਜਿਹੜੀ ਕਣਕ ਇੱਥੇ ਬੀਜੀ ਸੀਗੀ, ਪੁੱਛ ਕੇ ਬੀਜੀ ਸੀ, ਸਾਡੀ ਕਣਕ ਵੀ
ਨਹੀਂ, ਇਹ ਇਸ ਤਰ੍ਹਾਂ ਕਹਿੰਦੇ ਵੀ ਕਣਕ ਬੀਜ ਲਈ ਆ, ਕੋਈ ਗੱਲ ਨਹੀਂ, ਵੀ ਇਹ ਸਾਨੂੰ ਪੈਸੇ ਸਾਡੇ ਪੈ ਜਾਣ ਜਿਹੜੇ ਅਕਵਾਇਰ ਹੋਈ ਜ਼ਮੀਨ, ਸਾਡੀ ਤਸੱਲੀ ਆ।
ਤੇ ਹੁਣ ਕਦੋਂ ਤੱਕ ਪੈਸੇ ਇਹਨਾਂ ਦੇ ਪੈ ਜਾਣਗੇ?
ਪੈ ਗਏ ਆ, ਘੰਟੇ ਤੇ ਹੀ ਪੈ ਜਾਣੇ।
ਘੰਟੇ ਤੱਕ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕੀ ਰੋਲ ਹੈ ਇੱਥੇ ਜਗ੍ਹਾ ਨੂੰ ਲੈ ਕੇ?
ਸਾਨੂੰ ਜੀ ਜ਼ਮੀਨ ਦੇ ਪੈਸੇ ਮਿਲੇ ਨਹੀਂਗੇ ਤੇ ਧੱਕੇ ਨਾਲ ਕਬਜ਼ਾ ਕਰਨ ਆ ਗਏ।
ਇਹ ਹਾਈਵੇ ਦੀ ਜਗ੍ਹਾ ਹੈ?
ਹਾਂਜੀ।
ਹਾਈਵੇ ਕੱਢ ਰਹੇ ਆ? ਕਿਹੜਾ ਹਾਈਵੇ ਕੱਢ ਰਹੇ ਇੱਥੋਂ?
National N74। National N74।
ਕਿੰਨੀ ਜ਼ਮੀਨ ਹੈ ਤੁਹਾਡੀ?
ਇੱਕ ਕਿੱਲਾ 3 ਕਨਾਲਾਂ ਇੱਕ ਮਰਲਾ।
ਟੋਟਲ ਕਿੰਨੀਆਂ ਫੈਮਲੀਆਂ ਹੈਗੀਆਂ ਜਿਨ੍ਹਾਂ ਦੀ ਜਗ੍ਹਾ ਹੈਗੀ ਸਾਰੀ ਇੱਥੇ?
ਚਾਰ ਫੈਮਲੀਆਂ ਜੀ।
ਬਾਈ ਜੀ, ਕਿੰਨੇ ਪੈਸੇ ਰਹਿੰਦੇ ਤੁਹਾਡੇ?
82 ਲੱਖ ਰੁਪਏ।
ਕੋਈ ਪੈਸਾ ਨਹੀਂ ਆਇਆ ਹਜੇ?
ਕੋਈ ਪੈਸਾ ਨਹੀਂ।
ਹਜੇ ਇੱਕ ਵੀ ਪੈਸਾ ਨਹੀਂ ਆਇਆ?
ਨਾ ਜੀ।
ਤੇ ਤੁਸੀਂ
ਸਰਕਾਰ ਵੱਲੋਂ ਕਿਹਾ ਗਿਆ ਵੀ ਖਾਤੇ 'ਚ ਕੁਝ ਪੈਸੇ ਪਾਏ ਗਏ ਆ, ਤੁਹਾਡੇ ਖਾਤੇ 'ਚ ਆਏ?
ਨਾ ਜੀ, ਕੁਛ ਨਹੀਂ ਪਾਇਆ।
ਤੁਹਾਡੇ ਖਾਤੇ ਕੁਝ ਨਹੀਂ। ਟੋਟਲ
ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ।
ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ?
ਹਾਂਜੀ, ਤਹਿਸੀਲਦਾਰ ਸਾਹਿਬ ਨਾਲ ਅਸੀਂ ਪੁੱਛ ਕੇ ਕਣਕ ਬੀਜੀ ਸੀ, ਅੱਜ ਉਹ ਮੁੱਕਰ ਗਏ।
ਹੁਣ ਅੱਜ ਕੀ ਰੌਲਾ ਪਿਆ ਜਿਹੜੀ
ਅੱਜ ਕਬਜ਼ਾ ਕਰਦੇ ਆ ਜੀ ਧੱਕੇ ਨਾਲ।
ਜਗਰੂਪ ਸਿੰਘ ਜੀ, ਕੀ ਰੋਲਾ ਕੀ ਹੈ ਅੱਜ ਜਗ੍ਹਾ ਦਾ? ਅੱਜ ਕੀ ਰੋਲਾ ਕੀ ਹੈ ਇੱਥੇ?
ਇਹ ਧੱਕੇ ਨਾਲ ਸਾਰਾ ਪ੍ਰਸ਼ਾਸਨ ਕਬਜ਼ਾ ਕਰਨ ਆਇਆ ਜੀ ਜ਼ਮੀਨ ਤੇ। ਇਹ ਨੈਸ਼ਨਲ N74 ਚ ਜਿਹੜੀ ਜੰਮੂ ਕਟੜਾ ਹਾਈਵੇ ਆ, ਉਹਦੇ ਚ ਜ਼ਮੀਨ ਆਈ ਵੀ ਆ, ਰਿਕਵਾਇਰ ਹੋਈ ਵੀ ਆ। ਪੈਸਾ ਸਾਡੇ ਖਾਤੇ 'ਚ ਕੋਈ ਨਹੀਂ ਆਇਆ। ਇਹ ਆਂਦੇ ਆ ਵੀ ਅਸੀਂ ਪਾਤਾ ਵਾ, ਪਰ ਸਾਡੇ ਕੋਲੇ ਕੁਝ ਨਹੀਂ ਆਇਆ।
ਹਜੇ ਤੇ ਕੋਈ ਪੈਸਾ ਨਹੀਂ ਆਇਆ?
ਕੋਈ ਪੈਸਾ ਨਹੀਂ ਆਇਆ ਜੀ।
ਕਿੰਨੀ ਟੋਟਲ ਕਿੰਨੀ ਅਮਾਉਂਟ ਬਣਦੀ ਤੁਹਾਡੀ?
ਸਾਢੇ 38 ਲੱਖ ਰੁਪਈਆ ਜੀ।
ਕਿੰਨੇ ਕਿਸਾਨ ਹੈ ਜਿਨ੍ਹਾਂ ਦੀ ਜਗ੍ਹਾ ਇੱਥੇ ਵਿੱਚ ਆਉਂਦੀ ਹੈ?
ਪੰਜ ਕਿਸਾਨ ਆ ਜੀ।
ਇਹ ਰਕਬਾ ਕਿੰਨਾ ਆ ਜਾਂਦਾ ਜੀ ਇਹ ਸਾਰਾ? ਕਿਹੜੇ ਪਿੰਡ ਦੀ ਪੈਲੀ ਆ ਜਾਂਦੀ?
ਇਹ ਪਿੰਡ ਡਾਲੇ ਪਿੰਡ ਦੀ ਜ਼ਮੀਨ ਆ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਕਿੰਨੀ ਟੋਟਲ ਜ਼ਮੀਨ ਹੈਗੀ ਹੈ ਜਿਹੜੀ?
ਇਹ ਟੋਟਲ 6.5 ਕਿੱਲੇ ਆ ਜੀ, ਜਿਨ੍ਹਾਂ ਦਾ ਹਜੇ ਤਾਈਂ ਕੋਈ ਪੈਸਾ ਨਹੀਂ ਆਇਆ।
ਤੇ ਲਗਾਤਾਰ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ ਕਿਸੇ ਨਾਲ?
ਹਾਂਜੀ, ਲਗਾਤਾਰ ਹੁੰਦੀ ਆ। ਬਸ ਹਰ ਵਾਰੀ ਇਹ ਆਈਂ ਕਹਿੰਦੇ ਅਧਿਕਾਰੀ, ਇੱਕ ਮਹੀਨੇ ਨੂੰ ਪੇਮੈਂਟ ਆਜੂ, ਇੱਕ ਮਹੀਨੇ ਨੂੰ ਪੇਮੈਂਟ ਆਜੂ। ਹਾਲਾਂਕਿ ਜਿਹੜੀ ਅਸੀਂ ਕਣਕ ਹੈ ਤਹਿਸੀਲਦਾਰ ਨੂੰ ਪੁੱਛ ਕੇ ਬੀਜੀ ਸੀ। ਉਹਨਾਂ ਨੇ ਇਹ ਕਿਹਾ ਸੀਗਾ ਵੀ ਜੇ ਬੀਜਣ ਵਾਲੀ ਕਣਕ ਆ, ਤੁਹਾਡੀ ਵੱਢਣ ਵਾਲੀ ਹੋਈ ਤੇ ਅਸੀਂ ਨਹੀਂ ਕਵਾਵਾਂਗੇ, ਤੁਸੀਂ ਕਣਕ ਵੱਢ ਲਿਓ, ਉਸ ਤੋਂ ਬਾਅਦ ਅਸੀਂ ਕਬਜ਼ਾ ਲਵਾਂਗੇ। ਪਰ ਅੱਜ ਇਹ ਖੜੀ ਫਸਲ ਤੇ ਇਹਨਾਂ ਨੇ ਆਪਦੇ ਬਲਡੋਜ਼ਰ ਚਲਾਤੇ ਆ।
ਕੋਈ ਪੈਸਾ ਕੋਈ ਨਹੀਂ ਆਇਆ ਪਹਿਲਾਂ?
ਕੋਈ ਪੈਸਾ ਨਹੀਂ ਆਇਆ। ਸਾਰੇ ਜ਼ਿਲ੍ਹੇ ਦੀ ਪ੍ਰਸ਼ਾਸਨ ਇੱਥੇ ਆ ਕੇ ਪੁਲਿਸ ਨੇ ਧੱਕਾ ਕਰਕੇ ਪੂਰਾ ਫੇਰ ਇਹ ਕਬਜ਼ਾ ਲਿਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਪੈਸੇ ਜਿਹੜੇ ਉਹ ਖਾਤੇ ਸਾਡੇ ਪਾਏ ਜਾਣ।